ਸ਼ੇਰ ਸਿੰਘ ਘੁਬਾਇਆ ਜਿੰਦਾਬਾਦ! ਸ਼ੇਰ ਸਿੰਘ ਘੁਬਾਇਆ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਸੋਨੀਆ ਗਾਂਧੀ ਜਿੰਦਾਬਾਦ! ਸੋਨੀਆ ਗਾਂਧੀ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਕਾਂਗਰਸ ਦਾ ਪ੍ਰਧਾਨ ਪੰਜਾਬ ਦਾ ਰਾਜਾ ਵੜਿੰਗ ਜਿੰਦਾਬਾਦ!
ਸਰ, ਜਿੱਤ ਨੂੰ ਕਿਵੇਂ ਦੇਖਦੇ ਹੋ?
ਅਸੀਂ ਜਿੱਤ ਨੂੰ ਬਹੁਤ ਦੇਖ ਰਹੇ ਹਾਂ ਜੀ। ਅ- ਇਸ ਵੇਲੇ ਜਿਹੜਾ ਇੰਡੀਆ ਗੱਠਜੋੜ ਦੀ ਦੀਆਂ ਪਾਰਟੀਆਂ ਨੇ ਪੂਰੇ ਦੇਸ਼ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਜਿਹੜਾ ਹੈ ਮੋਦੀ ਨੂੰ ਤੇ ਬੀਜੇਪੀ ਨੂੰ ਜਿਹੜਾ ਹਰਾਇਆ ਹੈ, ਔਰ ਇਸ ਵੇਲੇ ਜਿਹੜਾ ਉਹ ਤਿੰਨ ਸੌ ਤੋਂ ਚਾਰ ਸੌ ਤੋਂ ਵੱਧ ਬੋਲਦੇ ਸੀਗੇ, ਅੱਜ ਉਹਨਾਂ ਦੇ ਪੱਲੇ ਜਿਹੜਾ ਦੋ ਸੌ ਚਾਲੀ ਤੋਂ ਵੱਧ ਸੀ- ਘੱਟ ਸੀਟਾਂ ਰਹੇ ਨੇ ਔਰ ਬੀਜੇਪੀ ਘੱਟ ਸਭ ਰਹਿ ਗਈ ਹੈ। ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ। ਸਾਡੇ ਰਾਏ ਸਿੱਖ ਬਰਾਦਰੀ ਦੇ ਕੈਂਡੀਡੇਟ ਹੋਣ ਕਰਕੇ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੈ। ਅਸੀਂ ਮੈਂ ਤਾਂ ਸੀਪੀਆਈਐਮ ਕਮਿਊਨਿਸਟ ਪਾਰਟੀ ਮਾਰਕਸਵਾਦੀ ਦੇ ਜ਼ਿਲ੍ਹਾ ਸੈਕਟਰੀ ਹੋਣ ਕਰਕੇ ਸਾਡੀ ਪਾਰਟੀ ਦਾ ਵੀ ਫੈਸਲਾ ਸੀਗਾ, ਉਸ ਫੈਸਲੇ ਦੇ ਮੁਤਾਬਕ ਅਸੀਂ ਪੂਰੇ ਦੇ ਪੂਰੇ ਹਲਕੇ ਦੇ ਅੰਦਰ ਡਟ ਕੇ ਸਾਡੀ ਸਾਰੀ ਪਾਰਟੀ ਦੇ ਆਗੂਆਂ ਨੇ ਮਦਦ ਕੀਤੀ ਹੈ ਔਰ ਨਾਲ ਹੀ ਅਸੀਂ ਰਾਏ ਸਿੱਖ ਭਾਈਚਾਰੇ ਦੇ ਪੈ- ਸ- ਰਾਏ ਸਿੱਖ ਸਮਾਜ ਦਾ ਸਭਾ ਦਾ ਪੰਜਾਬ ਦਾ ਪ੍ਰਧਾਨ ਹੋਣ ਕਰਕੇ ਅਸੀਂ ਬਤੌਰੇ ਬਰਾਦਰੀ ਤੌਰ ਤੇ ਵੀ ਡਟ ਕੇ ਜਿਹੜੀ ਮਦਦ ਕੀਤੀ ਕਿ ਉਸ ਕੈਂਡੀਡੇਟ ਸਾਡੀ ਅ, ਬਰਾਦਰੀ ਦੇ ਸਨ। ਅਸੀਂ ਸਾਨੂੰ ਬਹੁਤ ਵੱਡੀ ਖੁਸ਼ੀ ਹੈ ਔਰ ਸਾਰਾ ਸਾਰਾ ਜਿਹੜਾ ਹਲਕਾ, ਸਾਡੀ ਸਾਰੀ ਬਰਾਦਰੀ ਹੈ, ਸਾਡੇ ਸਾਰੇ ਜਿਹੜੇ ਵਰਕਰ ਨੇ, ਉਹ ਖੁਸ਼ੀ ਨਾਲ ਫੁੱਲੇ ਨਹੀਂ ਸਮਾ ਰਹੇ ਕਿ ਘੁਬਾਇਆ ਜੀ ਜਿਹੜੇ ਬਹੁਤ ਹਰਮਨ ਪਿਆਰੇ ਆਗੂ ਨੇ ਔਰ ਬਹੁਤ ਲੋਕਾਂ ਦੇ ਵਧੀਆ ਕੰਮ ਕਰਦੇ ਨੇ, ਉਹਨਾਂ ਨੇ ਸੀਟ ਜਿੱਤ ਕੀਤੀ, ਜਿਹੜਾ ਇਲਾਕੇ ਦਾ ਬਹੁਤ ਵਿਕਾਸ ਹੋਏਗਾ। ਸਰਹੱਦੀ ਏਰੀਏ ਦੀ ਜਿਹੜੀਆਂ ਮੰਗਾਂ ਨੇ, ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਲੈ ਕੇ ਪਾਰਲੀਮੈਂਟ ਜਾਣਗੇ, ਉੱਥੇ ਬੋਲਣਗੇ ਔਰ ਬੋਲ ਕੇ ਸਾਡੇ ਮਸਲਿਆਂ ਦਾ ਜਿਹੜਾ ਹੱਲ ਕਰਾਉਣਗੇ। ਇਹ ਪਹਿਲਾਂ ਵੀ ਸਰਹੱਦੀ ਏਰੀਏ ਦੇ ਲੋਕਾਂ ਦੀਆਂ ਮੰਗਾਂ ਸੰਬੰਧੀ ਪਾਰਲੀਮੈਂਟ 'ਚ ਬੋਲਦੇ ਰਹੇ ਹਨ। ਕਈ ਉਹਨਾਂ ਨੇ ਵਿਕਾਸ ਦੇ ਕੰਮ ਕਰਾਉਣ 'ਚ ਪਹਿਲਾਂ ਆਪਣਾ ਯੋਗਦਾਨ ਪਾਇਆ ਹੈ। ਹੁਣ ਵੀ ਸਾਨੂੰ ਪੂਰੀ ਆਸ ਹੈ ਕਿ ਸ਼ੇਰ ਸਿੰਘ ਘੁਬਾਇਆ ਜੀ ਪਾਰਲੀਮੈਂਟ ਵਿੱਚ ਜਾ ਕੇ ਸਾਡੇ ਸਰਹੱਦੀ ਏਰੀਆ ਦਾ, ਇੱਥੇ ਕ- ਕਾਰਖਾਨਿਆਂ ਦਾ, ਇੱਥੇ ਸੰਤਾਂ ਦਾ ਔਰ ਇੱਥੇ ਜਿਹੜੀ ਬਾਰਡਰ ਤੇ ਵਸਦੇ ਲੋਕਾਂ ਦੀ ਮੁਸ਼ਕਲਾਂ ਦਾ ਹੱਲ ਕਰਾਉਣ ਲਈ ਆਪਣਾ ਯੋਗਦਾਨ ਪਾਉਣਗੇ ਔਰ ਬਹੁਤ ਵਧੀਆ ਲੀਡਰ ਜਿਹੜੇ ਚੁਣੇ ਗਏ ਹਨ। ਸਾਡੇ ਲੋਕਾਂ ਨੂੰ ਬਹੁਤ ਵੱਡੀ ਆਸ ਸੀ ਜਿਹੜੀ ਉਹ ਸਾਡੀ ਪੂਰੀ ਹੋਈ ਹੈ।
ਸਰ, ਇੱਕ ਨਸ਼ੇ ਦਾ ਬਹੁਤ ਮੁੱਦਾ ਹੈ ਇੱਥੇ ਆਪਣੇ ਪੰਜਾਬ ਵਿੱਚ, ਫਿਰੋਜ਼ਪੁਰ ਜ਼ਿਲ੍ਹੇ 'ਚ ਬਹੁਤ ਨਸ਼ਾ ਵੱਧ ਰਿਹਾ ਜੀ, ਨਸ਼ੇ ਬਾਰੇ ਕੋਈ?
ਨਸ਼ੇ ਬਾਰੇ ਦੇਖੋ ਜੀ, ਜ਼ਿਆਦਾਤਰ ਨਸ਼ੇ ਨੂੰ ਰੋਕ ਰੋਕਥਾਮ ਕਰਨ ਲਈ ਪੰਜਾਬ ਸਰਕਾਰ ਦਾ ਰੋਲ ਹੁੰਦਾ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਪ੍ਰਸ਼ਾਸਨ ਦਾ ਕੰਮ ਹੈ, ਜਿਹੜਾ ਇਹ ਲਾਅ ਐਂਡ ਆਰਡਰ ਦਾ ਜਿਹੜਾ ਸ- ਸੰਬੰਧ ਹੈ, ਉਹ ਪੰਜਾਬ ਸਰਕਾਰ ਨਾਲ ਹੁੰਦਾ ਹੈ। ਪੰਜਾਬ ਸਰਕਾਰ ਵੀ ਵਾਅਦਾ ਕਰਕੇ ਦੇ ਆਈ ਸੀਗੇ ਕਿ ਅਸੀਂ ਚ- ਤਿੰਨ ਮਹੀਨੇ 'ਚ ਕਰ ਦਿਆਂਗੇ, ਚਾਰ ਮਹੀਨੇ 'ਚ ਕਰ ਦਿਆਂਗੇ, ਪਰ ਉਹ ਨਾਕਾਮ ਸਾਬਤ ਹੋਈ ਹੈ। ਅਸੀਂ ਘੁਬਾਇਆ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਜ਼ਰੂਰ ਪਿੰਡਾਂ 'ਚ ਕਮੇਟੀਆਂ ਬਣਾ ਕੇ ਨਸ਼ੇ ਦੀ ਰੋਕਥਾਮ ਲਈ ਆਪਣਾ ਯੋਗਦਾਨ ਪਾਉਣਗੇ ਔਰ ਉਪਰਾਲਾ ਕਰਨਗੇ ਔਰ ਇਹਦੇ ਲਈ ਆਪਣਾ ਯੋਗਦਾਨ ਪਾ ਕੇ ਪੂਰੇ ਲੋਕਾਂ ਨੂੰ ਨਾਲ ਲੈ ਕੇ ਨਸ਼ੇ ਰੋਕਣ ਲਈ ਆਪਦਾ ਕੰਮ ਕਰਨਗੇ।
ਸਾਥੀਓ, Fazilka 24 ਨੂੰ ਫੇਸਬੁੱਕ ਪੇਜ ਤੇ ਫਾਲੋ ਕਰੋ ਔਰ YouTube ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਇਕ ਸ਼ੇਅਰ ਜ਼ਰੂਰ ਕਰੋ। ਧੰਨਵਾਦ ਸਾਥੀਓ।